ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Ludhiana ਦੀ ਜਿਮਨੀ ਚੋਣ ਵਿੱਚ BJP ਵੱਲੋਂ ਮਹਿਲਾ ਨੂੰ ਬਣਾਇਆ ਗਿਆ ਉਮੀਦਵਾਰ, ਉਹ ਮਹਿਲਾ ਦੇ ਨਾਮ ਦੇ ਲਾਗੇ ਪੋਸਟਰ, BJP ਵਰਕਰਾਂ ਦੇ ਵਿੱਚ ਵੱਡਾ ਉਤਸ਼ਾਹ ਉਸ ਮਹਿਲਾ ਦੇ ਨਾਮ ਦੇ ਪਿੱਛੇ। ਉਹ ਕੌਣ ਹੈ ਮਹਿਲਾ ਜਿਸ ਨੂੰ BJP ਨੇ ਉਮੀਦਵਾਰ ਬਣਾਇਆ ਹੈ? ਪੂਰੇ ਭਾਰਤ ਦੇ ਵਿੱਚ ਉਸ ਮਹਿਲਾ ਦਾ ਨਾਮ ਹੈ। BJP ਵੱਲੋਂ ਉਸ ਨੂੰ Ludhiana ਦੇ ਵਿੱਚ ਜਿਮਨੀ ਚੋਣ ਲੜਾਉਣਾ, ਜੋ ਹੁਣ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਔਰ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਦਿੱਤਾ ਹੈ BJP ਨੇ। ਜਿਵੇਂ ਹੀ ਜਿਮਨੀ ਚੋਣ ਦਾ ਐਲਾਨ ਹੋਇਆ, ਉਸ ਤੋਂ ਬਾਅਦ BJP ਨੇ ਕੱਲ੍ਹ ਆਪਣੀਆਂ ਬੈਠਕਾਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਵਿੱਚ BJP ਵੱਲੋਂ ਟਿਕਟ ਲੈਣ ਦੇ ਚਾਹਵਾਨਾਂ ਦੀ ਲਿਸਟ ਬਹੁਤ ਲੰਬੀ ਸੀ, ਜੋ ਤਿੰਨ ਮਹਿਲਾਵਾਂ ਦੇ ਨਾਮ ਵੀ ਸ਼ਾਮਲ ਸੀ, ਜਿਸ ਵਿੱਚੋਂ BJP ਨੇ ਉਸ ਮਹਿਲਾ ਨੂੰ ਟਿਕਟ ਦਿੱਤੀ ਹੈ ਜਿਹੜਾ ਕਿ ਬਹੁਤ ਵੱਡਾ ਨਾਮ ਹੈ ਫਿਲਮੀ ਇੰਡਸਟਰੀ ਦੇ ਵਿੱਚ, Ludhiana ਤੋਂ ਹੀ ਰੀਪ੍ਰਜੈਂਟ ਕਰਦੇ ਨੇ ਔਰ ਬੰਬਈ ਦੇ ਵਿੱਚ ਜਾ ਕੇ ਉਹਨਾਂ ਨੇ ਫਿਲਮ ਇੰਡਸਟਰੀ ਦੇ ਵਿੱਚ ਦੁਨੀਆ ਵਿੱਚ ਨਾਂ ਕਮਾਇਆ ਹੈ, ਧਰਮਿੰਦਰ, ਜੋ ਸਾਹਨੇਵਾਲ ਹਲਕੇ ਤੋਂ ਧਰਮਿੰਦਰ ਜੀ, ਜਿਨ੍ਹਾਂ ਦੇ ਪਰਿਵਾਰ ਨੂੰ ਇਹ ਟਿਕਟ ਦਿੱਤੀ ਗਈ ਹੈ, ਜੋ ਉਹਨਾਂ ਦੇ ਪੋਸਟਰ ਹਲਕਾ ਪੱਛਮੀ ਦੇ ਵਿੱਚ ਲੱਗੇ ਹੋਏ ਨਜ਼ਰ ਆ ਰਹੇ ਨੇ ਔਰ ਵਰਕਰਾਂ ਦੇ ਵੱਲੋਂ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ, ਜੋ ਕਿ ਦਿੱਲੀ ਹਾਈ ਕਮਾਂਡ ਦੇ ਵੱਲੋਂ ਉਸ ਦੇ ਨਾਮ ਦੇ ਉੱਪਰ ਮੋਹਰ ਲਾ ਦਿੱਤੀ ਗਈ ਹੈ, ਜੋ ਕੁਝ ਹੀ ਸਮੇਂ ਬਾਅਦ ਉਸ ਦਾ ਐਲਾਨ ਹੋ ਜਾਵੇਗਾ। ਪੰਜਾਬ ਦੀ ਪੂਰੀ ਜੋ ਸੰਗਠਨ ਮੰਤਰੀ ਪਾਰਟੀ ਹੈ, ਉਹਨਾਂ ਨੂੰ ਬੁਲਾ ਲਿਆ ਗਿਆ ਹੈ, ਜੋ ਕਿ ਦਿੱਲੀ ਦੇ ਵਿੱਚ ਮੀਟਿੰਗ ਚੱਲ ਰਹੀ ਹੈ, ਐਲਾਨ ਹੋਣਾ ਬਾਕੀ ਹੈ। ਜੋ ਸੂਤਰਾਂ ਤੋਂ ਜਾਣਕਾਰੀ ਆ ਰਹੀ ਕਿ ਈਸ਼ਾ ਦਿਓਲ, ਜਿਹੜੇ ਕਿ ਧਰਮਿੰਦਰ ਦੀ ਬੇਟੀ, ਉਹਨਾਂ ਨੂੰ ਇਹ ਟਿਕਟ ਦੇਣ ਵਾਸਤੇ BJP ਨੇ ਜਿਹੜੀ ਤਿਆਰੀ ਕੀਤੀ ਹੈ। ਸੋ ਉਮੀਦਵਾਰ ਦੇ ਤੌਰ ਤੇ ਤਿੰਨ ਮਹਿਲਾ ਉਮੀਦਵਾਰ ਜਿਨ੍ਹਾਂ ਨੇ ਟਿਕਟ ਦੀ ਮੰਗ ਕੀਤੀ ਸੀ, ਜਿਨ੍ਹਾਂ ਵਿੱਚੋਂ ਫਿਲਮੀ ਅਦਾਕਾਰ ਈਸ਼ਾ ਦਿਓਲ, ਰਾਸ਼ੀ ਅਗਰਵਾਲ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੀ ਪਤਨੀ ਅਨੁਪਮਾ ਬਿੱਟੂ ਦੇ ਨਾਮ ਤੇ ਵੀ ਚਰਚਾ ਕੀਤੀ ਜਾ ਰਹੀ ਸੀ। ਸਿਆਸੀ ਸੂਤਰਾਂ ਦੀ ਮੰਨੀਏ ਤਾਂ ਦਿੱਲੀ 'ਚ ਭਾਜਪਾ ਦਫ਼ਤਰ ਵਿਖੇ ਕੇਂਦਰੀ ਲੀਡਰਸ਼ਿਪ ਵੱਲੋਂ ਇਸ ਸੰਬੰਧੀ ਬੈਠਕ ਕੀਤੀ ਜਾ ਰਹੀ ਹੈ ਤੇ ਪੰਜਾਬ ਦੇ ਸੰਗਠਨ ਮੰਤਰੀ ਨੂੰ ਵੀ ਜਿਹੜਾ ਹੁਣ ਦਿੱਲੀ ਵਿੱਚ ਬੁਲਾਇਆ ਹੋਇਆ, ਜੋ ਕਿ ਕੁਝ ਹੀ ਘੰਟਿਆਂ ਬਾਅਦ ਨਾਮ ਫਾਈਨਲ ਹੋ ਕੇ ਉਸ ਦੇ ਉੱਪਰ ਮੋਹਰ ਲਾ ਦਿੱਤੀ ਜਾਵੇਗੀ, ਜਿਸ ਦੇ ਚਲਦਿਆਂ ਉਮੀਦ ਜਤਾਈ ਜਾ ਰਹੀ ਹੈ ਕਿ ਇਸ ਸੀਟ ਤੋਂ ਜਲਦ ਉਮੀਦਵਾਰ ਜਿਹੜਾ ਹੈ ਉਹ ਘੋਸ਼ਿਤ ਹੋ ਜਾਵੇਗਾ। ਸੋ ਇਸ ਤੋਂ ਪਹਿਲਾਂ ਕਿ ਜਦੋਂ ਵੀ Ludhiana ਦੇ ਵਿੱਚ ਈਸ਼ਾ ਦਿਓਲ ਦੇ ਪੋਸਟਰ ਲੱਗੇ ਹੋਏ ਨਜ਼ਰ ਆ ਰਹੇ ਨੇ, ਈਸ਼ਾ ਦਿਓਲ ਜੋ ਕਿ ਭਾਜਪਾ ਦੇ ਵਿੱਚ ਹੇਮਾ ਮਾਲਿਨੀ, ਜਿਹੜੇ ਕਿ ਧਰਮਿੰਦਰ ਦੇ ਪਤਨੀ ਨੇ, ਉਹਨਾਂ ਦੇ ਵੱਲੋਂ ਜਿਹੜਾ ਕਿ ਰਾਜਨੀਤੀ ਵਿੱਚ ਲਿਆਉਣ ਵਾਸਤੇ ਈਸ਼ਾ ਦਿਓਲ ਨੂੰ ਇਹ ਤਿਆਰ ਜਿਹੜਾ ਟਿਕਟ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਈਸ਼ਾ ਦਿਓਲ ਸੰਨੀ ਦਿਓਲ ਦੀ ਭੈਣ ਹੋਣ ਦੇ ਨਾਤੇ ਸੰਨੀ ਦਿਓਲ ਨੇ ਵੀ ਪਹਿਲਾਂ Lok ਸਭਾ ਦੇ ਵਿੱਚ ਪੰਜ ਸਾਲ ਜੋ BJP ਦੇ ਵਿੱਚ ਰਹਿ ਕੇ ਸੇਵਾ ਕੀਤੀ ਹੈ ਹਲਕਾ ਗੁਰਦਾਸਪੁਰ ਦੀ, ਉਸ ਤੋਂ ਬਾਅਦ ਉਹ ਰਾਜਨੀਤੀ ਤੋਂ ਪਿੱਛੇ ਹਟੇ ਨੇ। ਹੁਣ ਹੇਮਾ ਮਾਲਿਨੀ ਨੇ ਆਪਣੀ ਬੇਟੀ ਈਸ਼ਾ ਦਿਓਲ ਨੂੰ ਰਾਜਨੀਤੀ ਦੇ ਵਿੱਚ ਜੋ ਪੌੜੀਆਂ ਚੜ੍ਹਾਉਣੀਆਂ ਸ਼ੁਰੂ ਕੀਤੀਆਂ ਨੇ। ਸੋ ਈਸ਼ਾ ਦਿਓਲ ਦੇ ਨਾਮ ਦੇ ਉੱਪਰ ਜੋ ਬਹੁਤ ਵੱਡੀ ਚਰਚਾ ਹੈ ਔਰ ਸਭ ਤੋਂ ਉੱਪਰ ਨਾਮ ਚੱਲ ਰਿਹਾ ਹੈ। ਇਸ ਦੇ ਨਾਲ ਹੀ ਜੋ ਪਿਛਲੀਆਂ ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਲੜ ਚੁੱਕੇ ਐਡਵੋਕੇਟ ਬਿਕਰਮਜੀਤ ਸਿੰਘ ਸੰਧੂ, ਜੀਵਨ ਗੁਪਤਾ, ਰਾਸ਼ੀ ਅਗਰਵਾਲ, ਹਰੇਸ਼ ਮਿੱਤਰ ਵੀ ਦਾਅਵੇਦਾਰੀ ਜਤਾ ਰਹੇ ਹਨ ਔਰ ਇਸ ਦੇ ਨਾਲ ਹੀ ਹੌਬੀ ਧਾਲੀਵਾਲ, ਜੋ ਪੰਜਾਬੀ ਫਿਲਮੀ ਇੰਡਸਟਰੀ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ, ਉਹਨਾਂ ਦਾ ਨਾਮ ਤੇ ਵੀ ਚਰਚਾ ਚੱਲ ਰਹੀ ਹੈ। ਪਰ ਪਾਰਟੀ ਗੁੱਟਬਾਜ਼ੀ ਨੂੰ ਧਿਆਨ ਵਿੱਚ ਰੱਖਦੇ ਹੋਏ ਜੋ ਪਾਰਟੀ ਨੇ ਈਸ਼ਾ ਦਿਓਲ ਦੇ ਨਾਮ ਨੂੰ ਫਾਈਨਲ ਕੀਤਾ। ਈਸ਼ਾ ਦਿਓਲ ਜੋ ਕਿ ਫਿਲਮੀ ਇੰਡਸਟਰੀ ਦੀ ਬਹੁਤ ਵੱਡੀ ਸਟਾਰ ਹੈ ਔਰ ਹੇਮਾ ਮਾਲਿਨੀ, ਧਰਮਿੰਦਰ, ਸੰਨੀ ਦਿਓਲ ਜਿਹੜੇ ਕਿ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੈ ਔਰ ਉਹਨਾਂ ਨੂੰ ਵੱਡਾ ਚਿਹਰਾ ਹੋਣ ਦੇ ਨਾਤੇ ਟਿਕਟ ਦੇਣ ਵਾਸਤੇ BJP ਵੱਲੋਂ ਤਿਆਰੀ ਕਰ ਲਈ ਹੈ।